ਫੈਸਲੇ ਆਉਣਗੇ। ਵਿਵੇਕ ਦਾ ਕੀ ਅਰਥ ਹੁੰਦਾ? ਵਿਚਾਰਵਾਨ ਬੁੱਧੀ। ਧਿਆਨ ਨਾਲ ਸੁਣੋ, ਵਿਚਾਰਵਾਨ ਬੁੱਧੀ ਹੋ ਜਾਂਦੀ ਹੈ, ਫਿਰ ਅਕਲ ਵਾਲਾ ਬੰਦਾ ਬਣ ਜਾਂਦਾ ਹੈ, ਫਿਰ ਸਾਰੇ ਹੀ ਫੈਸਲੇ ਬਹੁਤ ਸੋਹਣੇ ਸੋਹਣੇ ਲੈਂਦਾ ਹੈ। ਨੀਹਾਂ ਵਿੱਚ ਆਪਾ ਕੁਰਬਾਨ ਕਰਨ ਦਾ ਫੈਸਲਾ ਸਾਹਿਬਜ਼ਾਦਿਆਂ ਦਾ, ਵੀ ਆਪਣੇ ਆਪ ਨੂੰ ਅਸੀਂ ਨੀਹਾਂ ਵਿੱਚ ਸ਼ਹੀਦ ਹੋ ਜਾਈਏ। ਕੈਸਾ ਫੈਸਲਾ ਲੈ ਲਿਆ! ਐਡਾ ਫੈਸਲਾ ਆਪਾਂ ਲੈ ਸਕਦੇ ਹਾਂ? ਸਾਡਾ ਦਿਮਾਗ ਇੰਨਾ ਹੈ? ਅੱਖਾਂ ਚ ਅੱਖਾਂ ਪਾ ਕੇ, ਵਜੀਦੇ ਦੀਆਂ ਅੱਖਾਂ ਚ ਅੱਖਾਂ ਪਾ ਕੇ ਗੱਲ ਕਰ ਸਕਦੇ ਹਾਂ ਕਿਤੇ ਆਪਾਂ? ਆਪਾਂ ਇਹੋ ਜਿਹੇ ਫੈਸਲੇ ਲਵਾਂਗੇ ਕਿੱਥੋਂ? ਦਿਮਾਗ ਤੇ ਬੁੱਝ ਹੋਇਆ ਪਿਆ ਫੈਸਲਾ, ਐਦਾਂ ਦੇ ਫੈਸਲੇ ਅਸੀਂ ਕਿੱਥੋਂ ਲੈ ਲਾਂਗੇ? ਬਦਦਿਮਾਗ ਜਿਹੜੇ ਬੰਦੇ ਨੇ, ਜਿਹਨੂੰ ਅਸੀਂ ਸਿੱਧਾ ਕਹਿ ਦੇਣਾ ਵੀ ਬਦਦਿਮਾਗ ਹੈ, ਇਹ ਮੂਰਖ ਬੰਦਾ ਹੈ, ਉਹ ਬੰਦਾ ਇਦਾਂ ਦੇ ਫੈਸਲੇ ਕਿੱਦਾਂ ਲੈ ਲੇਗਾ ਭਾਈ? ਸਾਡੇ ਵਰਗਿਆਂ ਦੀ ਮੈਂ ਕਿਸੇ ਸੰਗਤ ਵਿੱਚ ਨਹੀਂ ਕਹਿ ਰਿਹਾ, ਅਸੀਂ ਆਪਣੀ ਗੱਲ ਕਰਦੇ ਹਾਂ ਵੀ ਆਪਣੇ ਵਰਗੇ ਬਦਦਿਮਾਗ ਜਿਹੜੇ ਐ, ਜਿਨ੍ਹਾਂ ਨੇ ਦਿਮਾਗ ਵਰਤਿਆ ਹੀ ਨਹੀਂ ਕਦੇ, ਜਿਨ੍ਹਾਂ ਨੇ ਇਹਨੂੰ ਖੋਲ੍ਹਿਆ ਹੀ ਨਹੀਂ, ਉਹ ਕਿਤੇ ਨੀਹਾਂ 'ਚ ਖੜਨ ਦਾ ਫੈਸਲਾ ਲੈ ਲੈਣਗੇ। ਜਿਹੜਾ ਬੰਦਾ ਸਮਝਦਾਰ ਹੈ, ਅਕਲ ਵਾਲਾ ਹੈ, ਉਹ ਐ ਫੈਸਲਾ ਲੈਂਦਾ ਹੈ ਵੀ ਸਰੀਰ ਕਿਹਨੇ ਸਾਂਭਣਾ ਹੈ। ਫੈਸਲਾ ਸੈਰ ਕਰਨ ਦਾ, ਐਕਸਰਸਾਈਜ਼ ਕਰਨ ਦਾ, ਜਿੰਮ ਜਾਣ ਦਾ ਫੈਸਲਾ ਲਵੇਗਾ, ਉਹ ਵਧੀਆ ਫੈਸਲਾ ਲਵੇਗਾ। ਜੇ ਅਕਲ ਵਾਲਾ ਹੋਏਗਾ, ਦੱਸਿਓ ਜਰਾ, ਜਵਾਬ ਦਿਓ ਸਿੰਘੋ, ਜੇ ਅਕਲ ਵਾਲਾ ਹੋਏਗਾ ਖਾ ਕੇ ਪੈਣ ਵਾਲਾ ਫੈਸਲਾ ਢਿੱਡ ਵਧਾਉਣ ਵਾਲਾ ਲਏਗਾ ਕਿ ਖਾ ਪੀ ਕੇ ਐਕਸਰਸਾਈਜ਼ ਕਰਨ ਦਾ, ਭੱਜਣ ਦਾ, ਕੰਮ ਕਰਨ ਵਾਲਾ ਫੈਸਲਾ ਲਏਗਾ? ਕਿਹੜਾ ਫੈਸਲਾ ਲਊ? ਭੱਜਣ ਵਾਲਾ, ਮਿਹਨਤ ਕਰਨ ਵਾਲਾ। ਕਿਉਂਕਿ ਫੈਸਲਾ ਕਿੱਥੋਂ ਆ ਰਿਹਾ? ਵਿਵੇਕ ਚੋਂ। ਉਹਦੀ ਬੁੱਧੀ ਬੜੀ ਵਿਕਸਿਤ ਹੋ ਚੁੱਕੀ ਹੈ, ਦਿਮਾਗ ਡਿਵੈਲਪ ਹੋ ਗਿਆ, ਉਹ ਬੰਦੇ ਦੇ ਸਾਰੇ ਹੀ ਫੈਸਲੇ ਬੜੇ ਕਮਾਲ ਦੇ ਹੋਣਗੇ। ਉਸ ਦੀ ਜ਼ਿੰਦਗੀ ਦੇ ਲਏ ਫੈਸਲਿਆਂ ਤੋਂ ਹੀ ਪਤਾ ਲੱਗਣਾ ਹੈ ਵੀ ਗੁਰੂ ਨਾਲੋਂ ਇਹਦਾ ਫਾਸਲਾ ਕਿੰਨਾ ਕੁ ਘਟਿਆ। ਆਖੋ ਸਤਨਾਮ।
ਸ੍ਰੀ waheguru.
ਆਹ ਨੋਟ ਕਰਿਓ, ਐਦਾਂ ਨਹੀਂ ਫਾਸਲਾ ਘਟ ਗਿਆ ਵੀ ਇਹਨੂੰ ਤੇ ਬਾਣੀ ਬਹੁਤ ਕੰਠ ਹੋ ਗਈ ਯਾਰ, ਇਹਦਾ ਫਾਸਲਾ ਬਹੁਤ ਘਟ ਗਿਆ। ਲੈ ਇੱਥੋਂ ਕਿਵੇਂ ਪਤਾ ਲੱਗਦਾ? ਇੱਥੇ ਤੇ ਇਦਾਂ ਦੇ ਬੰਦੇ ਵੀ ਨੇ ਜਿਨ੍ਹਾਂ ਨੂੰ ਤਕਰੀਬਨ ਗੁਰੂ ਗ੍ਰੰਥ ਸਾਹਿਬ ਯਾਦ ਹੈ ਸਾਰਾ, ਪਰ ਜ਼ਿੰਦਗੀ ਦੇ ਫੈਸਲੇ ਲੈਣ ਦੀ ਹਿੰਮਤ ਨਹੀਂ ਉਹਨਾਂ 'ਚ। ਅਸੀਂ ਕਹਿੰਦੇ ਆ ਬਾਣੀ, ਉਹਨਾਂ ਨੂੰ ਤੇ ਕੱਲਾ ਕੱਲਾ ਸ਼ਬਦ ਕੰਠ ਹੈ, ਅਰਥ ਵੀ ਆਉਂਦੇ ਐ, ਪਰ ਫੈਸਲਾ ਲੈਣ ਦੀ ਜੁਰਤ ਨਹੀਂ। ਫੈਸਲੇ ਤੇਰੇ ਕਿੱਦਾਂ ਦੇ ਆ, ਇੱਥੋਂ ਘਟੇ ਫਾਸਲੇ ਦਾ ਪਤਾ ਲੱਗਦਾ ਵੀ ਫਾਸਲਾ ਇਹਦਾ ਘਟ ਗਿਆ ਤਾਂ ਮਤਲਬ ਇਹਨੂੰ ਹਰ ਫੈਸਲਾ ਬੜਾ ਹੀ ਕਮਾਲ। ਨੌਕਰੀ ਵਾਲਾ ਫੈਸਲਾ ਖੁਸ਼ ਹੋ ਕੇ ਕਰਾਂਗੇ, ਨਹੀਂ ਮਿਲੀ ਖੇਤੀ ਵਾਲਾ ਫੈਸਲਾ ਲੈ ਲਓ, ਇਹ ਵੀ ਨਹੀਂ ਮਿਲੀ ਰੇਹੜੀ ਲਾਉਣ ਵਾਲਾ ਲੈ ਲਓ, ਇਹ ਵੀ ਨਹੀਂ ਮਿਲੀ ਯਾਰ ਦਿਹਾੜੀ ਕਰਨ ਵਾਲਾ ਫੈਸਲਾ ਕਰਨ ਲੱਗ ਗਏ। ਪਰ ਵਧੀਆ ਫੈਸਲਾ ਹੋਏਗਾ, ਜ਼ਿੰਦਗੀ ਸੋਹਣੀ ਗੁਜ਼ਾਰੇ, ਖੁਸ਼ ਰਹੇ, ਆਨੰਦ ਚ ਰਹੇ। ਫਿਰ ਹਰ ਫੈਸਲੇ ਦੀ ਜ਼ਿੰਮੇਵਾਰੀ ਵੀ ਲਏਗਾ।
ਹੁਣ ਸਾਡਾ ਹਾਲ ਇਹ ਹੈ, ਜਦੋਂ ਕੁਝ ਗਲਤ ਹੋ ਜਾਂਦਾ ਫਿਰ ਅਸੀਂ ਜ਼ਿੰਮੇਵਾਰੀ ਵੀ ਨਹੀਂ ਲੈਂਦੇ, ਗਲਤੀਆਂ ਕਰਦੇ ਆ, ਜ਼ਿੰਮੇਵਾਰੀਆਂ ਵੀ ਨਹੀਂ ਲੈਂਦੇ ਵੀ ਮੈਂ ਆਪਣੀ ਜ਼ਿੰਦਗੀ ਆਪ ਬਰਬਾਦ ਕੀਤੀ ਹੈ, ਮੈਂ ਆਪਣਾ ਬੇੜਾ ਆਪ ਗਰਕ ਕੀਤਾ, ਮੈਂ ਆਪਣੇ ਸਰੀਰ ਦਾ ਆਪ ਖਿਆਲ ਨਹੀਂ ਰੱਖ ਸਕਿਆ, ਮੈਂ ਆਪ ਸ਼ੂਗਰ ਮੈਨੂੰ ਹੋਈ ਹੈ ਮੇਰੀ ਨਲਾਇਕੀ ਕਰਕੇ, ਬਲੱਡ ਪ੍ਰੈਸ਼ਰ ਵੱਧਦਾ ਘਟਦਾ ਮੇਰੀ ਨਲਾਇਕੀ ਕਰਕੇ। ਹਮੇਸ਼ਾ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਨਾ ਭਾਈ ਇਹ ਸੂਰਮਿਆਂ ਦਾ ਕੰਮ ਹੁੰਦਾ ਹੈ, ਆਪਣੀ ਗਲਤੀ ਨੂੰ ਸਵੀਕਾਰ ਕਰਨਾ। ਸੱਚ ਦਾ ਸਾਹਮਣਾ ਹਰੇਕ ਬੰਦਾ ਨਹੀਂ ਕਰ ਸਕਦਾ। ਨੋਟ ਕਰਨਾ ਕਿਰਪਾ ਕਰਕੇ ਪਿਆਰਿਓ। ਅਖੇ ਜੀ ਇੱਥੇ ਬੜੇ ਆਪਾਂ ਸੋਚਦੇ ਨਾ, ਮੈਂ ਜੀ ਹਾਕੀਆਂ ਚੱਕੀ ਫਿਰਦੇ ਅਸੀਂ ਬੜੇ ਦਲੇਰ ਹੁੰਨੇ ਆ, ਗਾਲਾਂ ਕੱਢ ਕੇ ਦਲੇਰ ਹੁੰਨੇ ਆ, 5-7 ਬੰਦੇ ਮਾਰਤੇ ਅਸੀਂ ਬੜੇ ਦਲੇਰ ਹੁੰਨੇ ਆ, ਸਾਡੇ ਤੇ ਕੇਸ ਚੱਲਦੇ ਹੀ ਰਹਿੰਦੇ ਆ ਜੀ, ਅਸੀਂ ਤੇ ਬੜੇ ਦਲੇਰ ਹੁੰਨੇ ਆ। ਅਸਲ ਦਲੇਰ ਉਹ ਹੈ ਜਿਹੜਾ ਸੱਚ ਦਾ ਸਾਹਮਣਾ ਕਰ ਸਕਦਾ ਹੋਵੇ, ਆਪਣੀਆਂ ਨਲਾਇਕੀਆਂ ਆਪਣੀਆਂ ਗਲਤੀਆਂ ਨੂੰ ਮੰਨਣ ਦੀ ਜੁਰਤ ਰੱਖਦਾ ਹੋਵੇ। ਸੱਚ ਦਾ ਸਾਹਮਣਾ ਕਰਦੇ ਹੀ ਨਹੀਂ ਅਸੀਂ। ਹੁਣ ਵੇਖਿਓ, ਧਿਆਨ ਨਾਲ ਸੁਣਿਓ, ਸੱਚ ਹੈ ਵੀ ਮੇਰਾ ਸੁਭਾਅ ਮਾੜਾ ਹੈ, ਇਹਦਾ ਸਾਹਮਣਾ ਕਰੀਏ ਵੀ ਹਾਂ ਯਾਰ ਭੈੜ ਹੈ, ਮੰਨੀਏ। ਸੱਚ ਹੈ ਵੀ ਮੇਰਾ ਮਨ ਡੋਲਦਾ ਹੈ, ਮੇਰਾ ਵਿਆਹ ਹੋ ਗਿਆ, ਮੇਰੀ ਘਰ ਵਾਲੀ ਹੈ, ਮੇਰੇ ਬੱਚੇ ਨੇ, ਪਰ ਫਿਰ ਵੀ ਮੈਂ ਬਾਹਰ ਵੇਖਦਾ, ਇਹ ਸੱਚ ਹੈ। ਇਹ ਸੱਚ ਦਾ ਸਾਹਮਣਾ ਕਰਨ ਦੀ ਹਿੰਮਤ ਹੋਣੀ ਚਾਹੀਦੀ। ਜਿਹੜਾ ਬੰਦਾ ਸੱਚ ਦਾ ਸਾਹਮਣਾ ਕਰ ਸਕਦਾ ਹੈ ਉਹੀ ਸਮਝ ਲਓ ਪਰਮਾਤਮਾ ਦੇ ਸਾਹਮਣੇ ਜਾਣ ਦੇ ਯੋਗ ਹੈ। ਸਾਨੂੰ ਗੁਰਬਾਣੀ ਦਾ ਗਿਆਨ ਸੱਚ ਦਾ ਸਾਹਮਣਾ ਕਰਨ ਲਈ ਤਿਆਰ ਕਰਦਾ ਵੀ ਕਾਇਮ ਹੋ, ਤਿਆਰ ਹੋ, ਸੱਚ ਦਾ ਸਾਹਮਣਾ ਕਰਨਾ ਪੈਣਾ ਤੈਨੂੰ। ਸ਼ੀਸ਼ੇ 'ਚ ਵਿਖਾਣਗੇ ਗੁਰੂ ਸਾਹਿਬ ਵੀ ਐ ਤਿਆਰ ਕਰਦੇ ਨੇ ਸਾਨੂੰ, ਤਾਂ ਕਰਕੇ ਬੰਦਾ ਮਜ਼ਬੂਤ ਹੋ ਸਕੇ ਚੁਣੌਤੀਆਂ ਦਾ, ਸੱਚ ਦਾ, ਜੋ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਸਵੀਕਾਰ ਕਰਨ ਦੀ ਹਿੰਮਤ ਰੱਖਦਾ ਹੋਵੇ। ਗੁਰਬਾਣੀ ਦਾ ਗਿਆਨ ਸਾਨੂੰ ਉੱਥੇ ਲੈ ਕੇ ਜਾਂਦਾ ਹੈ। ਪਰ ਜੇ ਬੰਦਾ ਪ੍ਰੈਕਟੀਕਲ ਕਰੇ, ਜੇ ਸੁਣਾਉਣ ਲਈ ਰੱਟੇ ਮਾਰ ਲਾ ਰਹੇ ਹਾਂ ਅਸੀਂ ਵੀ ਮੈਂ ਰੱਟਾ ਲਾਈ ਜਾਵਾਂ, ਮੈਂ ਸੁਣਾਉਣਾ ਹੈ, ਫਿਰ ਤੇ ਕੋਈ ਫਰਕ ਨਹੀਂ। ਇੱਧਰੋਂ ਸੁਣਿਆ, ਇੱਕ ਕੰਨ ਚੋਂ ਸੁਣਿਆ, ਦੂਸਰੇ ਕੰਨ ਚੋਂ ਕੱਢਤਾ। ਸਾਡੇ ਵਰਗੇ ਜਿਹੜੇ ਇਦਾਂ ਦੇ ਹੁੰਦੇ ਆ, ਇੱਧਰੋਂ ਸੁਣੀ ਜਾਂਦੇ ਆ, ਇੱਧਰੋਂ ਕੱਢੀ ਜਾਂਦੇ ਆ, ਬਸ। ਉਹ ਇੱਧਰੋਂ ਸੁਣ ਕੇ ਇੱਧਰ ਕੱਢਦੇ ਆ, ਇਹ ਇੱਧਰੋਂ ਸੁਣ ਕੇ ਇੱਧਰ ਕੱਢੀ ਜਾਂਦੇ ਆ। ਇੱਥੇ ਤੱਕ ਨਹੀਂ ਜਾਂਦਾ, ਉਹ ਪ੍ਰੈਕਟੀਕਲ ਨਹੀਂ ਹੁੰਦਾ। ਕਿਰਪਾ ਕਰਕੇ ਜੀ ਇਹਨਾਂ ਨੁਕਤਿਆਂ ਨੂੰ ਸਮਝਣ ਦੀ ਖੇਚਲ ਕਰਨੀ। ਸਾਡੇ ਸਾਰੀ ਜ਼ਿੰਦਗੀ, ਸਾਡੇ ਸਾਰੇ ਫੈਸਲੇ ਸੋਹਣੇ ਹੋ ਸਕਣ, ਸਾਡਾ ਸਟੈਂਡਰਡ ਬਣ ਸਕੇ, ਸਾਡੀ ਦਿਮਾਗ ਦਾ, ਬੁੱਧੀ ਦਾ ਕੋਈ ਵਿਕਾਸ ਹੋ ਸਕੇ, ਤਾਂ ਕਰਕੇ ਅਸੀਂ ਵਿਵੇਕ ਮੰਗਦੇ ਆ, ਵਿਚਾਰਵਾਨ ਬੁੱਧੀ ਮੰਗਦੇ ਆ। ਖੋਲੋ ਜੀ ਸਾਨੂੰ, ਮੇਰੇ ਗੁਰੂ ਜੀ ਸਾਨੂੰ ਖੋਲੋ। ਡੈੱਡ ਪਿਆ ਪਿਆ ਸਾਰਾ ਕੁਝ, ਡੈੱਡ ਹੋਇਆ ਪਿਆ।
ਸਾਨੂੰ ਮਿਹਰ ਕਰਕੇ ਖੋਲੋ। ਸੋ ਇਸ ਕਰਕੇ ਪਿਆਰਿਓ, ਗੁਰਬਾਣੀ ਦਾ ਗਿਆਨ ਹੈ ਜਿਹੜਾ ਇੱਥੇ ਪਵਾਉਣਾ ਹੈ, ਇੱਥੇ। ਬਸ ਜਿੰਨਾ ਜਿੰਨਾ ਸਮਝ ਵੱਧਦੀ ਜਾਂਦੀ ਹੈ ਆਪਣੇ ਆਪ ਨੂੰ ਸਮਝਾਉਣਾ। ਜਿਵੇਂ ਤੁਸੀਂ ਸੁਣ ਰਹੇ ਸੀ ਵੀ ਮਨ ਸਮਝਾਵਣ ਕਾਰਨ।